ਕਿਹਦੀ ਗੱਡੀ ਸੀ, ਕਿੱਥੋਂ ਲੋਡ ਹੋਇਆ, ਕਿੱਥੇ ਪਹੁੰਚਣਾ ਸੀ, ਕੌਣ ਭੇਜਦਾ, ਕਿਹਦੇ ਕੋਲੇ ਜਾਣਾ, ਤਾਂ ਉਹ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ। ਤੇ ਜਿਸ ਦਿਨ ਕੋਡ ਖਤਮ ਹੋਇਆ, ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ, ਆਪਣੇ ਲਈ ਹੁਣ ਇਹ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ। ਸੋ ਪਹਿਲਾ ਸੀਗਾ ਕਿ ਪੁਲਿਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ, ਮੁਨਸ਼ੀਆਂ ਤੇ, ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ ਦਸ ਦਸ ਸਾਲ ਤੋਂ, ਪੰਦਰਾਂ ਪੰਦਰਾਂ ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਨੇ। ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ, ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡ ਆਉਂਦਾ ਉਹਨੂੰ ਫੜ ਲਿਆ, ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਏ ਥਾਣੇ। ਪਰ ਕਿਉਂਕਿ ਛੋਟੇ ਪੱਧਰ ਤੇ, ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਸੀ ਲੋਕ, ਉਹ ਬਾਅਦ ਚ ਪਹੁੰਚੇ ਪਿੰਡ, ਜਿਹਨੂੰ ਫੜਾ ਕੇ ਆਏ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡ ਆਪਣੇ, ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲਾਉ ਕਰਦਾ ਜੀ, ਇਹਦੇ 'ਚ ਆਈ ਥਾਣਿਓਂ ਜ਼ਮਾਨਤ ਹੋ ਜਾਂਦੀ ਹੈ ਜਾਂ ਐਂ ਹੋ ਜਾਂਦਾ, ਇਦਾਂ ਦਾ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ। ਸੋ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ, ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਧਰ ਤੇ ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਲਦਾਰ ਲੈਵਲ ਤੇ ਪੱਧਰ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰਾਸ ਕਰਕੇ ਕਰੋ। ਇਹ ਨਾ ਹੋਵੇ ਆਪਾਂ ਪੰਜ ਥਾਣੇ, ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ। ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਕੁ ਬਦਲੀਆਂ ਤੁਸੀਂ ਪਿਛਲੇ ਦੋ ਤਿੰਨ ਦਿਨਾਂ 'ਚ ਇਸ ਲੈਵਲ ਦੀਆਂ ਕੀਤੀਆਂ ਨੇ?
ਸਰ, ਦਸ ਦਸ ਹਜ਼ਾਰ ਤੋਂ ਉੱਤੇ ਬਦਲੀਆਂ, ਦਸ ਹਜ਼ਾਰ ਤੋਂ ਉੱਤੇ ਬਦਲੀਆਂ ਹੋ ਗਈਆਂ। ਜਿਹੜੀ ਇੱਕ ਪੰਜਾਬ ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ, ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਆਂ, ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਹੈ। ਲਾਸਟ ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ ਥ੍ਰੀ ਡੇਜ਼ ਤੋਂ ਐਕਸਰਸਾਈਜ਼ ਹਾਲੇ ਔਨਗੋਇੰਗ ਹੈ।
And what ranks? What ranks?
From constable upwards, all ranks are being covered.
ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਹੀ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ 'ਚ, ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ, ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ, ਵਿਗਾੜ ਰਹੇ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ। ਉਹ ਤੋਂ ਪਤਾ ਕਰਨਾ ਕਿ ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਤੇ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਪੁਲਿਸ ਕੋਲੇ ਅਧਿਕਾਰ ਨੇ, ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਿਟ 'ਚ ਲਿਆ ਕੇ, ਅਗਲੀ ਕੈਬਨਿਟ 'ਚ ਨੋਟੀਫਿਕੇਸ਼ਨ ਲਿਆ ਕੇ। ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਉਹਦੇ ਵਿਦਇਨ ਵਿਦਇਨ ਵੀਕ ਪ੍ਰਾਪਰਟੀ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ।
ਜੀ ਸਰ।
ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ ਪਬਲਿਕ, ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ, ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ, ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ, ਤਾਂ ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ, ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ, ਉਹਦੀ ਪ੍ਰਾਪਰਟੀ ਅਟੈਚ ਕਰਾਂਗੇ। ਬਾਕੀ ਕੇਸ ਚੱਲਦਾ ਰਹੂਗਾ, ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲ। ਲੋਕਾਂ ਦੇ ਘਰ ਉਜਾੜੇ ਨੇ, ਉਹਦਾ ਰਹਿਣਾ ਚਾਹੀਦਾ। ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਲਈ ਗੱਲ ਹੋਈ ਹੈ। ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ, ਕਿਉਂਕਿ ਦੋ ਹਜ਼ਾਰ ਦੋ ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅੱਸੀ ਇਕਿਆਸੀ ਹਜ਼ਾਰ ਸੀ, ਅੱਜ ਵੀ ਅੱਸੀ ਇਕਿਆਸੀ ਹਜ਼ਾਰ। ਹੈਰਾਨ ਹੋ ਜਾਓਗੇ ਤੁਸੀਂ, ਤੇਈ ਸਾਲਾਂ ਬਾਅਦ ਵੀ ਉਨੀ ਹੀ ਨਫਰੀ ਹੈ, ਅੱਸੀ ਤੋਂ ਇਕਿਆਸੀ ਹਜ਼ਾਰ। ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਤਾਂ ਦਸ ਹਜ਼ਾਰ ਕਰੇ, ਦਸ ਹਜ਼ਾਰ ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ
ਜੀ ਸਰ, ਨੇ ਦਸ ਹਜ਼ਾਰ ਦਾ।
ਉਹ ਹੋਰ ਮਜ਼ਬੂਤ ਕਰਾਂਗੇ। ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸਐਸਐਫ ਵਾਲੀਆਂ ਨੇ, ਐਸਐਚਓ ਵਾਲੀਆਂ ਜਿਹੜੀਆਂ ਲੇਟੈਸਟ ਗੱਡੀਆਂ ਪੁਲਿਸ ਕੋਲ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਉੱਪਰੋਂ ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ, ਧੱਕਾ ਸਟਾਰਟ ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? ਸ਼ੁਰੂ ਕੀਤਾ, ਤਿੰਨ ਸੌ ਪੰਦਰਾਂ ਐਸਐਚਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਿਲੌਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ ਸੌ ਸਵਾ ਸੌ ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।
ਪੰਜਾਬ ਪੁਲਿਸ ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸਐਸਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ। ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ। ਜੋ ਹੁਣ ਤੱਕ ਮੈਂ ਕਹਿਣਾ, ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ, ਬਾਕੀ ਡਾਟਾ ਤਾਂ ਤੀਹ ਜੂਨ ਦੇ ਨੇੜੇ ਤੇੜੇ ਅਸੀਂ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ, ਪਰ ਹੁਣ ਤੱਕ ਦੋ ਹਜ਼ਾਰ ਬੰਦੇ ਦੀ ਜਾਨ ਬਚਾ ਚੁੱਕੇ ਹਾਂ, ਜਿਹੜਾ ਕਿ ਪਿਛਲੇ ਸਾਲ।